ਇਸ ਵੇਲੇ ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਦੂਜੇ ਪਾਸੇ harmeet singh pathanmajra ਦਾ ਮਸਲਾ ਅਚਾਨਕ ਤੂਲ ਫੜ ਗਿਆ। ਖੈਰ, ਸਿਆਸੀ ਤੌਰ ਦੇ ਉੱਤੇ ਇਸ ਮਾਮਲੇ ਦੇ ਬਹੁਤ ਮਤਲਬ ਨਿਕਲਦੇ ਨੇ, ਉਹ ਵੀ ਕਿਤੇ ਨਾ ਕਿਤੇ ਵਿਚਾਰਨੇ ਜ਼ਰੂਰੀ ਹੈ, ਪਰ ਇਹ ਖਾਸ ਤੌਰ ਦੇ ਉੱਤੇ ਮੁੱਦਾ ਹੈ ਕੀ ਔਰ ਬਣ ਕੀ ਗਿਆ? pathanmajra ਕਹਿੰਦੇ ਪੁਲਿਸ ਦੀ ਗ੍ਰਿਫਤ ਚੋਂ ਹੀ ਫਰਾਰ ਹੋ ਗਿਆ। ਕਿੰਨੀ ਕੁ ਸੱਚਾਈ ਹੈ ਇਹਨਾਂ ਗੱਲਾਂ ਦੇ ਵਿੱਚ ਔਰ ਹੋਇਆ ਕੀ ਹੈ? ਹਰਿਆਣੇ ਪਠਾਣਮਾਜਰੇ ਦੇ ਸਹੁਰੇ ਪਿੰਡ ਹੋਇਆ ਕੀ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, harmeet singh pathanmajra ਸਨੌਰ ਤੋਂ ਵਿਧਾਇਕ, ਕਹਿੰਦੇ ਪਹਿਲਾਂ ਗ੍ਰਿਫਤਾਰ ਕਰ ਲਏ, ਮੁੜ ਕੇ ਖਬਰ ਆ ਗਈ ਫਰਾਰ ਹੋ ਗਏ। ਇਹ ਫਰਾਰ ਹੋਏ ਨੇ ਕਿ ਕੀਤਾ ਗਿਆ, ਇਹ ਨਹੀਂ ਅਜੇ ਤੱਕ ਸਮਝ ਆ ਰਿਹਾ।
ਦੇਖੋ ਸਾਹਿਬ ਸਿੰਘ ਜੀ, ਗੱਲ ਤਾਂ ਪਹਿਲੀ ਇਹ ਹੈ ਕਿ ਜਿਹੜੀਆਂ ਕੱਲ੍ਹ ਵੀਡੀਓ ਨਸ਼ਰ ਹੋਈਆਂ, ਆਪਾਂ ਤੱਥਾਂ ਦੇ ਆਧਾਰ 'ਤੇ ਗੱਲ ਕਰੀਏ ਮੈਨੂੰ ਲੱਗਦਾ ਬਿਹਤਰ ਹੋਊਗਾ। ਕੱਲ੍ਹ ਜਿਹੜੀਆਂ ਵੀਡੀਓ ਨਸ਼ਰ ਹੋਈਆਂ, ਜਦੋਂ ਮੀਡੀਆ ਉੱਥੇ ਪਹੁੰਚਿਆ ਹਰਿਆਣੇ ਦਾ, ਤੇ ਕੋਈ ਜ਼ਿਆਦਾ ਹਜੂਮ ਨਹੀਂ ਸੀ, ਕੋਈ ਗੋਲੀਆਂ ਦੇ ਨਿਸ਼ਾਨ ਨਹੀਂ ਸੀ, ਕੋਈ ਲੋਕਾਂ ਦਾ ਰੌਲਾ ਰੱਪਾ ਨਹੀਂ ਸੀ ਬਈ ਪੁਲਿਸ ਆਈ, ਧੱਕਾ ਕਰ ਗਈ, ਗੋਲੀਆਂ ਚੱਲ ਗਈਆਂ, ਸਾਡੇ ਦਹਿਸ਼ਤ ਫੈਲ ਗਈ। ਕਿਸੇ ਦੀ ਇੱਦਾਂ ਦੀ ਪਿੰਡ ਦੀ ਕੋਈ ਵੀ ਬਿਆਨਬਾਜ਼ੀ ਨਹੀਂ ਸੀ। ਜੋ ਬਿਆਨ ਇੱਕ ਮੈਂ ਬੀਬੀ ਦੇ ਸੁਣ ਰਿਹਾ ਸੀ, ਇਹਦੇ ਸਹੁਰੇ ਘਰਾਂ ਚੋਂ ਸੀ, ਬੰਦੇ ਵੀ ਉਦੋਂ ਵੀਡੀਓ ਦੇ ਵਿੱਚ ਮੈਨੂੰ ਲੱਗਦਾ 6 ਜਾਂ 7 ਹੀ ਇਕੱਠੇ ਸੀ। ਉਹ ਕਹਿੰਦੇ ਸਵੇਰੇ ਆਏ ਨੇ, ਆ ਕੇ ਕੰਧ ਟੱਪ ਕੇ ਅੰਦਰ ਆਏ ਨੇ ਪੁਲਿਸ ਵਾਲੇ, ਆ ਕੇ ਉਹਨਾਂ ਨੇ ਪਠਾਨ ਮਾਜਰੇ ਨੂੰ ਉਠਾਇਆ ਤੇ ਉਠਾ ਕੇ ਪਠਾਨ ਮਾਜਰੇ ਨੇ ਕਿਹਾ ਠੀਕ ਆ, ਆਪਾਂ ਚੱਲਦੇ ਹਾਂ, ਮੈਂ ਤਿਆਰ ਹੋ ਲਾਂ। ਕਹਿੰਦੇ ਚਾਹ ਪਾਣੀ ਵੀ ਪੀਤਾ ਉਹਨਾਂ ਨੇ, ਪ੍ਰਸ਼ਾਦਾ ਵੀ ਛਕਿਆ, ਛਕ ਕੇ ਆਪਣੋ ਆਪਣੀ ਗੱਡੀਆਂ 'ਚ ਬੈਠੇ ਨੇ ਤੇ ਇੱਥੋਂ ਨਿਕਲ ਗਏ ਨੇ। ਤੇ ਬਾਅਦ ਵਿੱਚ ਇਹਨਾਂ ਨੇ ਕਹਿ ਦਿੱਤਾ ਜੀ pathanmajra ਫਰਾਰ ਹੋ ਗਿਆ, ਗੋਲੀਆਂ ਚੱਲ ਗਈਆਂ, ਇੱਦਾਂ ਦਾ ਰੌਲਾ ਰੱਪਾ ਪਾ ਦਿੱਤਾ। ਜਦ ਕਿ ਪੁਲਿਸ ਵਾਲਿਆਂ ਦੀ ਜਿਹੜੀ ਤਾਦਾਦ ਸੀ, ਜਿਹੜੀ ਸੰਖਿਆ ਸੀ, ਉਹ ਵੀ ਕਰੀਬ ਕਹਿੰਦੇ 40-50 ਦੇ ਆਸ-ਪਾਸ ਸੀ। ਤੇ ਇੰਨੀ ਛੇਤੀ ਵੀ ਗੱਲ ਹਜਮ ਨਹੀਂ ਹੁੰਦੀ ਕਿ ਪੰਜਾਬ ਪੁਲਿਸ ਦੀ ਕਸਟਡੀ 'ਚੋਂ pathanmajra ਨਿਕਲ ਜਾਵੇ। ਇਹ ਗੱਲ ਛੇਤੀ ਹਜਮ ਨਹੀਂ ਹੁੰਦੀ, ਕਿਉਂਕਿ ਉਹ ਕੋਈ ਸ਼ਾਤਰ ਅਪਰਾਧੀ ਜਾਂ ਗੈਂਗਸਟਰ ਤਾਂ ਹੈ ਨਹੀਂ, ਉਹ ਤਾਂ ਕੋਈ ਜੱਗੂ ਭਗਵਾਨਪੁਰੀ ਦਾ, ਲਾਰੈਂਸ ਦੇ ਬੰਦਿਆਂ ਦਾ, ਗੁਰਗਿਆਂ ਦਾ ਹੈ ਨਹੀਂ, ਉਹਨਾਂ ਦੇ ਵੀ ਪੱਟਾਂ 'ਤੇ ਗੋਲੀਆਂ ਵੱਜ ਜਾਂਦੀਆਂ, ਠੀਕ ਹੈ ਨਾ। ਤੇ ਇੰਨਾ ਵੀ ਛੇਤੀ ਕੋਈ ਸੋਚ ਵਾਲੀ ਗੱਲ ਨਹੀਂ ਹੈਗੀ ਕਿ pathanmajra ਜਿਹੜਾ ਉੱਥੋਂ ਭੱਜ ਜੂਗਾ। ਕਾਨੂੰਨ ਦੀ ਪਾਲਣਾ ਕਰਨ ਵਾਲਾ, ਉਹਨੂੰ ਪਤਾ ਮੈਂ MLA ਹਾਂ, ਮੈਂ ਵਿਧਾਇਕ ਹਾਂ। ਤੇ ਹਜੇ ਜਿਹੜੇ ਆ ਨਾ ਪੰਜਾਬ ਦੀ ਜਿਹੜੀ ਤਸਵੀਰ ਹੈ ਇਹ, ਇੱਥੇ ਲੋਕਾਂ ਨੂੰ ਗੱਲ ਦੇਸ਼ ਵਿਦੇਸ਼ 'ਚ ਹਜਮ ਨਹੀਂ ਹੋ ਰਹੀ। ਦੂਜੀ ਜਿਹੜੀ ਗੱਲ ਹੈ ਕਿ ਇੱਕ ਇਹ ਗੱਲ ਤਾਂ ਕਲੀਅਰ ਹੋ ਗਈ ਹੈ, ਜਾਪਦੀ ਹੈ ਕਿ ਪੰਜਾਬ ਤੇ ਦਿੱਲੀ ਦੀ ਜਿਹੜੀ ਜੰਗ ਹੈ ਨਾ, ਉਹ ਸ਼ੁਰੂ ਹੋ ਗਈ ਹੈ। ਤੁਸੀਂ ਦੇਖੋ, ਹੜ੍ਹ ਆਏ ਹੋਏ ਨੇ 11 ਤਰੀਕ ਤੇ, 11 ਤਰੀਕ ਦੇ ਹੜ੍ਹ ਆਏ ਆ, ਅੱਜ ਤਰੀਕ ਹੋ ਗਈ, ਜੇ ਮੈਂ ਦੇਖਾਂ ਤੇ ਅੱਜ 3 ਹੋ ਗਈ, ਤੇ ਹਜੇ ਤੱਕ ਅਰਵਿੰਦ ਕੇਜਰੀਵਾਲ ਨੇ ਹੜ੍ਹ ਦੇ ਇਲਾਕਿਆਂ ਦਾ ਦੌਰਾ ਨਹੀਂ ਕੀਤਾ।
ਆਲਮੋਸਟ ਮਹੀਨਾ ਹੀ ਹੋ ਗਿਆ।
ਮਹੀਨਾ ਹੀ ਹੋ ਚੱਲਾ। ਹਜੇ ਤੱਕ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਹੜ੍ਹ ਇਲਾਕਿਆਂ ਦਾ ਦੌਰਾ ਨਹੀਂ ਕੀਤਾ।
ਹਾਲਾਂਕਿ ਛੋਟੇ-ਛੋਟੇ ਸਟੇਡੀਅਮ ਤੋਂ ਲੈ ਕੇ ਸੜਕਾਂ ਤੱਕ ਦੇ ਉਦਘਾਟਨ ਅਰਵਿੰਦ ਕੇਜਰੀਵਾਲ ਪੰਜਾਬ 'ਚ ਕਰਕੇ ਗਏ ਨੇ। ਮਨੀਸ਼ ਸਿਸੋਦੀਆ ਮੈਨੂੰ ਕੱਲ੍ਹ ਨਜ਼ਰ ਆਏ ਨੇ, ਉਹ ਵੀ ਸੰਤ ਸੀਚੇਵਾਲ ਹੋਰਾਂ ਨਾਲ ਇੱਕ ਕਿਸ਼ਤੀ 'ਚ, ਉਹ ਵੀ ਕਿਤੇ ਨਜ਼ਰ ਨਹੀਂ ਆਏ ਨੇ। ਹਜੇ ਤੱਕ ਪੰਜਾਬ ਦੇ ਜਿਹੜੇ ਹੋਰ ਦਿੱਲੀ ਤੋਂ ਪੰਜਾਬ ਨੂੰ ਆਪਰੇਟ ਕਰ ਰਹੇ ਨੇ, ਚਲਾ ਰਹੇ ਨੇ, ਉਹ ਵੀ ਕਿਤੇ ਮੈਨੂੰ ਲੀਡਰ ਨਜ਼ਰ ਨਹੀਂ ਆਏ। ਸੋਸ਼ਲ ਮੀਡੀਆ ਤੇ ਜਿਹੜੀਆਂ ਪੋਸਟਾਂ ਵੀ ਹੈ, ਮੈਨੂੰ ਲੱਗਦਾ ਅਰਵਿੰਦ ਕੇਜਰੀਵਾਲ ਉਹਨਾਂ ਨੇ 2 ਦਿਨ ਪਹਿਲਾਂ ਪਾਈ ਹੈ, ਤੇ ਉਹ ਵੀ ਜੀ ਪੰਜਾਬ ਦਾ ਅਸੀਂ ਰਾਸ਼ਨ, ਪੰਜਾਬ ਦਾ ਸਮਾਨ ਇਕੱਠਾ ਦਿੱਲੀਓਂ ਕਰਕੇ ਲਿਆ ਰਹੇ ਹਾਂ, ਇੱਥੇ ਹਰ MLA ਵੰਡਣਗੇ, ਇਹ ਪੋਸਟ ਪਾਈ ਹੈ। ਤੇ ਕਿਤੇ ਲੱਗਦਾ ਹੈ ਕਿ ਜਿਹੜੀ ਇਹ ਅੰਦਰੂਨੀ ਜਿਹੜੀ ਨਾ ਅੱਗ ਸੁਲਗਦੀ ਪਈ ਹੈ ਦਿੱਲੀ ਤੇ ਪੰਜਾਬ ਦੀ, ਨਹੀਂ ਤਾਂ pathanmajra ਇੰਨੀ ਛੇਤੀ ਬੜਕ ਨਹੀਂ ਮਾਰ ਸਕਦਾ ਦਿੱਲੀ ਵਾਲਿਆਂ ਦੇ ਖਿਲਾਫ। ਜੇ ਬੜਕ ਮਾਰੀ ਹੈ ਤੇ ਪਿੱਛੇ ਕੋਈ ਨਾ ਕੋਈ ਥਾਪੜਾ ਕਿਸੇ ਤੋਂ ਮਿਲਿਆ ਤੇ ਬੜਕ ਵੱਜੀ ਹੈ, ਨਹੀਂ ਤਾਂ ਇੰਨਾ ਛੇਤੀ ਕਿਤੇ ਦਿੱਲੀ ਤੇ ਅਟੈਕ ਕੋਈ MLA Punjab 'ਚ ਕਰ ਨਹੀਂ ਸਕਦਾ, ਭਾਵੇਂ ਦਿੱਲੀ ਵਾਲੇ ਇਹਨੂੰ ਚਲਾ ਵੀ ਰਹੇ ਹੋਣ। ਸਰ ਚਲੋ ਇਹਦੇ ਵਿੱਚ ਕੋਈ ਹੁੰਦਾ ਨਹੀਂ ਹੈ, ਦਿੱਲੀ ਵਾਲੇ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਦਿੱਲੀ ਤੋਂ ਹੀ ਮੁੱਖ ਮੰਤਰੀ ਬਣਦੇ ਨੇ, ਦਿੱਲੀ ਤੋਂ ਹੀ ਬਦਲੇ ਜਾਂਦੇ ਨੇ, ਦਿੱਲੀ ਤੋਂ ਚੇਅਰਮੈਨ ਬਣਦੇ ਨੇ। ਆਸ਼ਾ ਕੁਮਾਰੀ ਪੰਜਾਬ ਦੀ ਇੰਚਾਰਜ ਰਹੀ ਹੈ। ਪੰਜਾਬ ਜਿਹੜਾ ਉਹ ਕਾਂਗਰਸ ਦੀ ਸਰਕਾਰਾਂ ਵੀ ਦਿੱਲੀ ਤੋਂ ਆਪਰੇਟ ਹੋਈਆਂ, ਉੱਥੋਂ ਮੰਤਰੀ ਬਣਾਏ ਗਏ ਨੇ, ਕਈ ਕੱਢੇ ਗਏ ਨੇ। BJP ਦਾ ਵੀ ਇਸ ਤਰ੍ਹਾਂ ਹੀ ਚੱਲਦਾ, BJP ਦੇ ਪੰਜਾਬ ਦੇ ਜਿਹੜੇ ਮੰਤਰੀ ਬਣਦੇ ਨੇ ਦਿੱਲੀ ਡਿਸਾਈਡ ਹੁੰਦੇ ਨੇ, ਉਰੇ ਲੋਕਲ ਥੋੜ੍ਹਾ ਡਿਸਾਈਡ ਹੋ ਜਾਣੇ ਆ। ਤੇ ਇਸ ਕਰਕੇ ਪੰਜਾਬ ਦਾ ਕਿਹੜਾ ਪ੍ਰਧਾਨ ਬਣਨਾ, ਅਸ਼ਵਨੀ ਸ਼ਰਮਾ ਕਾਰਜਕਾਰੀ ਪ੍ਰਧਾਨ ਬਣਨਾ, ਉਹ ਬਣਨਾ, ਸਰਕਾਰ ਵੀ ਇਵੇਂ ਹੀ ਚੱਲਦੀ ਹੈ। ਤੇ ਇਹਦੇ 'ਚ ਕੋਈ ਬੁਰਾਈ ਨਹੀਂ ਹੈ, ਲੇਕਿਨ ਗੱਲ ਇਹ ਹੈ ਕਿ ਦਰਦ ਜਿਹੜਾ ਹਜੇ ਤੱਕ ਨਹੀਂ ਉੱਠਿਆ ਸੀ, ਉਹ ਗੱਲ ਸੀਗੀ ਵੀ ਇੰਨੇ ਦਿਨ ਹੋ ਗਏ ਦਿੱਲੀ ਦੀ ਲੀਡਰਸ਼ਿਪ ਨੂੰ ਪਰੇ ਕਿਉਂ ਕੀਤਾ ਹੋਇਆ। ਤੇ ਇਹ ਜਿਹੜਾ pathanmajra ਬੋਲੇ ਨੇ, ਇਹ ਤੋਂ ਗੱਲ ਜੱਗ ਜ਼ਾਹਰ ਹੋਈ ਹੈ ਕਿ ਕੋਈ ਨਾ ਕੋਈ ਦਾਲ ਦੇ ਵਿੱਚ ਕਾਲਾ ਤੇ ਜਾਂ ਕਿਤੇ ਨਾ ਕਿਤੇ ਇਹਨਾਂ ਦੀ ਆਪਣੀ ਟੱਸਲ ਜਿਹੜੀ ਆ ਉਹ ਦਿੱਲੀ ਪੰਜਾਬ ਦੀ ਚੱਲ ਪਈ ਹੋਈ ਆ, ਆਮ ਆਦਮੀ ਪਾਰਟੀ ਦੀ ਅੰਦਰੂਨੀ ਚੱਲ ਪਈ ਹੋਈ ਆ। ਤੇ ਉਹ ਹੋ ਸਕਦਾ ਉਹ ਜੇ ਮੈਂ ਇੱਕ ਵਿਸ਼ਲੇਸ਼ਕ ਦੇ ਤੌਰ ਤੇ ਕਰਾਂ ਕਿ pathanmajra ਨੂੰ ਦਿੱਲੀ ਦੇ ਖਿਲਾਫ ਖੜ੍ਹਾ ਕੀਤਾ ਗਿਆ।
ਡਾਕਟਰ ਸਾਹਿਬ, ਸਵਾਲ ਹੀ ਇਹੀ ਹੈ, ਜਦੋਂ ਅਸੀਂ ਇਹਨੂੰ ਇਸ ਤਰ੍ਹਾਂ ਦੇਖਦੇ ਜਿਵੇਂ ਤੁਸੀਂ ਦੱਸਿਆ, ਇਹ ਤਾਂ ਫਿਰ ਐਂ ਪ੍ਰਤੀਤ ਹੋ ਰਿਹਾ ਕਿ ਪੰਜਾਬ ਦੀ ਲੀਡਰਸ਼ਿਪ ਹੁਣ ਸਿੱਧਾ ਵਾਰ ਕਰ ਰਹੀ ਹੈ ਔਰ ਇਹਦੇ ਪਿੱਛੇ ਜੋ ਕੁਝ ਹੋਇਆ, ਜੇ pathanmajra ਬੋਲੇ ਨੇ, ਫਿਰ ਇਹ ਮੰਨ ਲਈਏ ਕਿ CM Bhagwant Mann ਬਾਕੀ ਲੀਡਰਸ਼ਿਪ ਪਿੱਛੇ ਹੈ ਜੀ?
ਨਹੀਂ, ਦੇਖੋ ਮੈਂ ਕਿਸੇ ਦਾ ਨਾਂ ਤਾਂ ਲੈਂਦਾ ਚੰਗਾ ਨਹੀਂ ਲੱਗਦਾ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਦੇਖੋ ਦੋ ਚੀਜ਼ਾਂ ਹੈਗੀਆਂ। ਪੰਜਾਬ 'ਚ ਸੱਤਾ ਵਿਰੋਧੀ ਲਹਿਰ ਤਾਂ ਹੈਗੀ ਹੈ, ਇਹ ਤਾਂ ਮੰਨਣਾ ਪਵੇਗਾ, ਔਰ ਦਿੱਲੀ ਵਾਲਿਆਂ ਨੇ ਪੰਜਾਬ ਨੂੰ ਆਪਣੇ ਹਿਸਾਬ ਨਾਲ ਚਲਾਇਆ। ਕੱਲ੍ਹ ਨੂੰ ਭਗਵੰਤ ਮਾਨ ਹੋਰਾਂ ਕੋਲ ਵੀ ਪਲੇਟਫਾਰਮ ਹੋਣਾ ਚਾਹੀਦਾ, ਕਿਸੇ ਜਗ੍ਹਾ 'ਤੇ ਆ ਕੇ ਕਹਿ ਸਕਣ ਕਿ ਮੈਨੂੰ ਦਿੱਲੀ ਵਾਲਿਆਂ ਨੇ ਚੱਲਣ ਨਹੀਂ ਦਿੱਤਾ, ਮੈਨੂੰ ਕੰਮ ਕਰਨ ਨਹੀਂ ਦਿੱਤਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਦਿੱਲੀ ਤੋਂ ਹੀ ਚੱਲਦੀ ਹੈ ਔਰ ਦਿੱਲੀ ਤੋਂ ਚੱਲਦੀ ਵੀ ਸਖਤੀ ਨਾਲ ਹੈ। ਸੁੱਚਾ ਸਿੰਘ ਛੋਟੇਪੁਰ ਰਹੇ, ਉਹਨਾਂ ਦਾ ਇੱਕ ਵੀਡੀਓ ਬਣ ਗਿਆ ਜੀ, ਹਜੇ ਤੱਕ ਵੀਡੀਓ ਨਸ਼ਰ ਨਹੀਂ ਹੋਇਆ, ਉਹਨਾਂ ਨੂੰ ਲਾਹ ਦਿੱਤਾ। ਪੰਜਾਬ ਦੇ ਮੈਂਬਰ ਪਾਰਲੀਮੈਂਟ ਹਰਿੰਦਰ ਖਾਲਸਾ, ਧਰਮਵੀਰ ਗਾਂਧੀ ਬਣੇ, ਇਹਨਾਂ ਨੂੰ ਪਾਰਟੀਆਂ ਚੋਂ ਕੱਢ ਦਿੱਤਾ ਗਿਆ। ਸੁਖਪਾਲ ਸਿੰਘ ਖਹਿਰਾ ਨੂੰ ਵਿਪੱਖ ਦਾ ਲੀਡਰ ਲਾਇਆ, ਬਾਅਦ 'ਚ ਉਹਨਾਂ ਨੂੰ ਵੀ ਲਾਹ ਦਿੱਤਾ ਗਿਆ। ਦਿੱਲੀਓਂ ਸਾਰੇ ਡਿਸਾਈਡ ਹੋਏ ਨਾ। ਹੁਣ ਵੀ ਜਿਹੜੇ ਮੰਤਰੀ ਬਣੇ ਨੇ, ਮੰਤਰੀ ਲਾਹੇ ਗਏ ਨੇ, ਪਾਉਂਦੇ ਨੇ, ਕੱਢਦੇ ਨੇ, ਸਭ ਦਿੱਲੀ ਤੋਂ ਡਿਸਾਈਡ ਹੋ ਰਿਹਾ। ਸੋ ਇਸ ਕਰਕੇ ਕਿਤੇ ਨਾ ਕਿਤੇ ਇੱਥੋਂ ਦੇ MLA ਦੇ ਮਨਾਂ ਦੇ ਵਿੱਚ ਇਹ ਗੱਲ ਤਾਂ ਘਰ ਕਰ ਗਈ ਹੋਈ ਹੈ ਕਿ ਦਿੱਲੀ ਵਾਲੇ ਬਹੁਤ ਹਾਵੀ ਨੇ, ਦਿੱਲੀ ਵਾਲੇ ਸਾਨੂੰ ਪੰਜਾਬ ਨੂੰ ਆਪਣੇ ਹਿਸਾਬ ਨਾਲ ਕੰਮ ਨਹੀਂ ਕਰਨ ਦਿੰਦੇ। ਬੇਸਿਕਲੀ ਸਾਡਾ ਗੱਲ ਇਹ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਜੰਗ ਹਮੇਸ਼ਾ ਰਹੀ ਦਿੱਲੀ ਦੇ ਨਾਲ ਹੈ। ਇਸ ਕਰਕੇ ਜਦੋਂ ਦਿੱਲੀ ਦਾ ਨਾਂ ਆਉਂਦਾ, ਪੰਜਾਬੀ ਊਂ ਖੜ੍ਹ ਜਾਂਦਾ। ਅਤੇ ਕਿਤੇ ਨਾ ਕਿਤੇ ਭਗਵੰਤ ਮਾਨ ਹੋਰਾਂ ਨੂੰ ਵੀ ਕੱਲ੍ਹ ਨੂੰ 2027 'ਚ ਚੋਣ ਲੜਨੀ ਹੈ ਅਤੇ ਸਾਹਮਣੇ ਹੋਣਾ ਚਾਹੀਦਾ, ਹਾਂ ਦੇਖੋ ਮੈਨੂੰ ਦਿੱਲੀ ਵਾਲਿਆਂ ਨੇ ਹੱਥ ਬੰਨ੍ਹ ਕੇ ਰੱਖੇ, ਸਾਨੂੰ ਕੰਮ ਨਹੀਂ ਕਰਨ ਦਿੱਤਾ, ਮੈਂ ਆ ਗਿਆ, ਮੈਂ ਖੜ੍ਹਾ ਹੋ ਗਿਆ। ਕਿਤੇ ਨਾ ਕਿਤੇ ਸੱਤਾ ਵਿਰੋਧੀ ਲਹਿਰ ਨੂੰ ਖਤਮ ਕਰਨ ਲਈ ਕੋਈ ਨਾ ਕੋਈ ਚੀਜ਼ ਤਾਂ ਚਾਹੀਦੀ ਹੁੰਦੀ ਆ। ਅਤੇ ਭਗਵੰਤ ਮਾਨ ਹੋਰੀ ਬਹੁਤ ਸਿਆਣੇ ਸਿਆਸਤਦਾਨ ਨੇ, ਉਹਨਾਂ ਨੂੰ ਸਮਝ ਹੈਗੀ ਹੈ ਕਿ ਕੱਲ੍ਹ ਨੂੰ ਅਗਰ ਇਹ ਮੁੱਦਾ ਪੰਜਾਬ ਦੇ ਵਿੱਚ ਹਾਵੀ ਹੋ ਗਿਆ, ਦਿੱਲੀ ਦੀ ਸਰਕਾਰ, ਦਿੱਲੀ ਦੀ ਸਰਕਾਰ, ਅਤੇ ਪੰਜਾਬੀ ਜਿਹੜਾ ਵਾ ਉਹ ਅਣਖ ਦਾ ਮਾਰਾ ਹੁੰਦਾ। ਪੰਜਾਬੀਆਂ ਦੇ ਹੋਰ ਪੱਲੇ ਦਾ ਕੁਛ ਨਹੀਂ ਯਾਰ। ਪੰਜਾਬ ਦੇ ਵਿੱਚ ਕਿਸਾਨੀ ਦੇ ਇੱਕ ਕਿਸਾਨ ਦੇ ਉੱਤੇ ਔਸਤਨ 3 ਤੋਂ 4 ਲੱਖ ਕਰਜ਼ਾ, ਲੇਕਿਨ ਜੇ ਇੱਕ ਕਿਸਾਨ ਦੀ ਵੀ ਅਣਖ ਦੇਖੀਏ, ਕਛਹਿਰਾ ਉਹਨੇ ਪਾਇਆ ਹੁੰਦਾ, ਹੱਥ 'ਚ ਡਾਂਗ ਫੜੀ ਹੁੰਦੀ, ਮੈਲਾ ਕੁੜਤਾ ਪਾਇਆ ਹੁੰਦਾ, ਅਤੇ ਉਹਦੀ ਅਣਖ ਜਿਹੜੀ ਉਹ ਦਿੱਲੀ ਦੇ ਬਰਾਬਰ ਖੜਕਾਉਂਦੀ ਆ। ਤੁਸੀਂ ਦੇਖਦੇ ਹੋ ਅੱਜ ਵੀ ਹੜ੍ਹ ਆਏ ਪਏ ਆ, ਅਤੇ ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਬਾਪੂ ਉਲਟਾ ਜਿਹੜੇ ਹੜ੍ਹ ਵਾਲੇ ਮਦਦ ਕਰਨ ਆਏ ਉਹਨਾਂ ਨੂੰ ਚਾਹ ਬਣਾ ਕੇ ਪਿਲਾਉਂਦਾ ਪਿਆ, ਕੇਤਲੀ ਲੈ ਕੇ ਆਉਂਦਾ ਪਿਆ ਪਾਣੀ। ਇਹ ਪੰਜਾਬੀਆਂ ਦੀ ਅਣਖ ਹੈਗੀ ਆ। ਪੰਜਾਬੀ ਅਣਖ ਦਾ ਮਾਰਿਆ ਹੀ ਮਰ ਜਾਂਦਾ ਬਈ ਮੇਰੀ ਅਣਖ ਬਹੁਤ ਉੱਚੀ ਹੈ, ਕਿਉਂਕਿ ਦਸਵੇਂ ਪਾਤਸ਼ਾਹ ਨੇ ਦਿੱਤੀ ਅਣਖ ਹੈ ਸਾਨੂੰ, ਦਿੱਤਾ ਹੀ ਇਸ ਚੀਜ਼ ਦਾ ਵੀ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਤੁਸੀਂ ਝੁਕਣਾ ਨਹੀਂ ਕਿਸੇ ਦੇ ਅੱਗੇ। ਅਤੇ ਉਸੇ ਚੀਜ਼ ਦੀ ਅਸੀਂ ਸਾਰੇ ਲੋਕ ਅੱਗੇ ਵੱਧਦੇ ਪਏ ਹਾਂ, ਦਸਮ ਪਿਤਸ਼ਾਹ ਨੂੰ ਲੈ ਕੇ, ਉਹਨਾਂ ਦੇ ਜਿਹੜੇ ਸਾਨੂੰ ਦਿੱਤੇ ਫਲਸਫੇ ਉਹਨੂੰ ਲੈ ਕੇ ਅੱਗੇ ਵਧੇ। ਅਤੇ ਇਸ ਕਰਕੇ ਅਣਖ ਜਦੋਂ ਅੜ ਜਾਂਦੀ ਹੈ, ਫਿਰ ਅਣਖ ਇਹ ਅੜਦੀ ਵੀ ਮੈਂ ਦਿੱਲੀ ਵਾਲਿਆਂ ਅੱਗੇ ਕਾਹਨੂੰ ਖੜ੍ਹਨਾ, ਦਿੱਲੀ ਵਾਲੇ ਸਾਨੂੰ ਕਿਵੇਂ ਕਰ ਲੈਣਗੇ। ਉਸ ਅਣਖ ਨੂੰ ਜਗਾਉਣ ਦੀ ਕੋਸ਼ਿਸ਼ pathanmajra ਨੇ ਕੀਤੀ ਹੈ। ਹੁਣ ਇਹਦੇ ਪਿੱਛੇ ਕੌਣ ਹੈ ਇਹ ਆਉਣ ਵਾਲਾ ਵਕਤ ਦੱਸੇਗਾ, ਲੇਕਿਨ ਇਹ ਹੈ ਕਿ ਪੰਜਾਬੀਆਂ ਦੀ ਅਣਖ ਨੂੰ ਖੜ੍ਹੇ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਸ਼ੁਰੂ ਹੋ ਗਈ ਹੋਈ ਹੈ, ਔਰ ਇਹਦੇ ਨਾਲ ਹੀ ਸੱਤਾ ਵਿਰੋਧੀ ਲਹਿਰ ਜਿਹੜੀ ਹੈ ਉਹਨੂੰ ਆਪਾਂ ਕਹੀਏ ਉਹਦੀ ਧਾਰ ਨੂੰ ਕੁੰਦ ਕੀਤਾ ਜਾ ਸਕਦਾ।
ਸੁਣਨ ਨੂੰ ਤਾਂ ਡਾਕਟਰ ਸਾਹਿਬ ਇਹ ਵੀ ਆ ਰਿਹਾ ਕਿ pathanmajra ਦੇ ਉੱਤੇ ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲਾ ਮਾਮਲਾ ਚੱਲ ਸਕਦਾ।
ਦੇਖੋ, ਗੱਲ ਇਹ ਹੈ ਕਿ ਹਜੇ ਜਿਹੜੀ ਸਾਰੀ ਦਿੱਲੀ ਦੀ ਸਰਕਾਰ ਹੈ, ਦਿੱਲੀ ਦੀ ਲੀਡਰਸ਼ਿਪ ਹੈ, ਉਹ ਹਜੇ ਸਾਰਾ ਕੰਟਰੋਲ ਕਰ ਰਹੀ ਹੈ ਬਿਊਰੋਕ੍ਰੇਸੀ 'ਤੇ। ਕੁਛ ਵੀ ਹੋ ਸਕਦਾ, ਕਿਹਾ ਨਹੀਂ ਜਾ ਸਕਦਾ, ਕਿਸੇ ਚੀਜ਼ ਤੋਂ ਰੋਕਿਆ ਨਹੀਂ ਜਾ ਸਕਦਾ, ਉਹ ਕੁਛ ਵੀ ਕਰ ਸਕਦੇ ਨੇ, ਠੀਕ ਹੈ ਨਾ। ਇਸ ਕਰਕੇ ਹਜੇ ਟਾਈਮ ਲੱਗਣਾ ਸਾਹਮਣੇ ਚੀਜ਼ਾਂ ਨੂੰ ਆਉਂਦਿਆਂ। ਉਹਨਾਂ ਨੇ ਦੇਖੋ ਬਿਊਰੋਕ੍ਰੇਸੀ ਤਾਂ ਅੱਜ ਦੀ ਮੈਂ ਗੱਲ ਕਰਾਂ ਤੇ ਹੁਣ ਜੇ ਅੱਜ ਦੇਖਿਆ ਜਾਵੇ ਤੇ ਬਾੜ ਪੰਜਾਬ 'ਚ ਆਈ ਹੈ, ਪੰਜਾਬ 'ਚ ਪਾਣੀ ਜਿਹੜਾ ਵਕਤ ਸਿਰ ਖੋਲ੍ਹਿਆ ਹੀ ਨਹੀਂ ਗਿਆ। ਜੇ ਖੋਲ੍ਹਿਆ ਜਾਂਦਾ, ਰਾਜਸਥਾਨ ਫੀਡਰ ਹੈ, ਬਿਆਸ ਹੈਗਾ, ਪਾਣੀ ਨਿਕਲ ਨੁਕਲ ਜਾਣਾ ਸੀ ਕਾਫੀ। ਔਰ ਜਿੰਨਾ ਉੱਥੋਂ ਪਾਣੀ ਪਿੱਛੋਂ ਆਉਂਦਾ ਸੀ ਉਹਦਾ ਅੱਧਾ ਹਿੱਸਾ ਵੀ ਨਹੀਂ ਖੋਲ੍ਹਿਆ ਜਾਂਦਾ ਸੀ। ਅਤੇ ਇਹਦਾ ਮਤਲਬ ਕਿਤੇ ਨਾ ਕਿਤੇ ਬਿਊਰੋਕਰੇਸੀ ਨੇ ਜਿਹੜੀ ਹੈ, ਪੰਜਾਬ ਦੀ ਅਫਸਰਸ਼ਾਹੀ ਨੇ ਜਾਂ BBMB ਵਾਲਿਆਂ ਦੀ ਅਫਸਰਸ਼ਾਹੀ, ਦਬਾਅ ਤਾਂ ਪੰਜਾਬ ਦੇ ਅਫਸਰਾਂ ਨੇ ਬਣਾਉਣਾ, ਤਕਨੀਕੀ ਰੂਪ 'ਚ ਤਾਂ ਉਹਨਾਂ ਨੂੰ ਪਤਾ। ਉਹ ਜੇ ਅਫਸਰਾਂ ਨੇ ਦਬਾਅ ਸਹੀ ਤਰੀਕੇ ਬਣਾਇਆ ਹੁੰਦਾ, ਮੈਨੂੰ ਲੱਗਦਾ ਕਿ ਪੰਜਾਬ 'ਚ ਬਾੜ ਨਹੀਂ ਆਉਣੀ ਸੀ। ਤੇ pathanmajra ਨੇ ਉਸ ਚੀਜ਼ ਨੂੰ ਨੌਕ ਵੀ ਕੀਤਾ, ਬੋਲਿਆ ਵੀ ਹੈ ਕਿ ਪੰਜਾਬ ਦੇ IAS ਫਲਾਣੇ ਅਫਸਰ ਕ੍ਰਿਸ਼ਨ ਕੁਮਾਰ ਜ਼ਿੰਮੇਦਾਰ ਨੇ ਕਿ ਇਹਨਾਂ ਨੇ ਪਾਣੀ ਨੂੰ ਖੋਲ੍ਹਿਆ ਨਹੀਂ ਹੈ, ਔਰ ਉਸ ਚੀਜ਼ ਦਾ ਖਮਿਆਜਾ ਪੰਜਾਬ ਭੁਗਤ ਵੀ ਰਿਹਾ। ਹੁਣ ਦੂਸਰੀ ਜਿਹੜੀ ਗੱਲ ਆਉਂਦੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਕੀ ਬਣ ਗਏ ਨੇ, ਹਾਲਾਤ ਕਿਵੇਂ ਬਣਨਗੇ। ਦੇਖੋ, ਹਜੇ ਸਿਆਸਤ ਜਿਹੜੀ ਆ ਉਹ ਪੰਜਾਬ ਦੀ ਕਰਵਟ ਲੈ ਰਹੀ ਹੈ, ਥੋੜ੍ਹੀ ਟਵਿਸਟ ਲੈ ਰਹੀ। ਜੋ ਮੈਂ ਦੇਖਦਾ ਪਿਆ ਕਿ ਆਮ ਆਦਮੀ ਪਾਰਟੀ 'ਚ ਵੀ ਹੁਣ ਮਾਹੌਲ ਉਹ ਸੁਖਾਵਾਂ ਨਹੀਂ ਹੈਗਾ ਜੋ 2022-23 ਵਾਲਾ ਸੀ। ਈਵਨ ਕੇਂਦਰ ਦੀ ਲੀਡਰਸ਼ਿਪ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਦੇਖੋ ਰਾਘਵ ਚੱਢਾ ਬਹੁਤ ਟਾਈਮ ਤੋਂ ਬਾਅਦ, ਉਹ ਮੈਨੂੰ ਲੱਗਦਾ ਕਿ 6 ਮਹੀਨੇ ਬਾਅਦ ਹੀ ਉਹਨਾਂ ਨੂੰ ਆਊਟ ਕਰਤਾ ਗਿਆ ਪੰਜਾਬ ਦੀ ਸਿਆਸਤ 'ਚੋਂ। ਔਰ ਇੱਦਾਂ ਹੀ ਸੰਦੀਪ ਪਾਠਕ ਜਿਹੜੇ, ਜਿਨ੍ਹਾਂ ਨੇ ਪੰਜਾਬ ਦੀ ਬਣਤਰ ਬੁਣੀ, ਜਿਨ੍ਹਾਂ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਆਧਾਰ ਖੜ੍ਹਾ ਕੀਤਾ, ਜਿਹਦਾ ਬੇਸ ਬਣਾਇਆ, ਉਹ ਵੀ ਉਹਨਾਂ ਨੂੰ ਪੰਜਾਬ ਤੋਂ ਲਾਂਭੇ ਕਰਤਾ ਗਿਆ। ਹੁਣ ਪੰਜਾਬ ਜਿਹੜਾ ਵਾ ਮਨੀਸ਼ ਸਿਸੋਦੀਆ ਚਲਾ ਰਹੇ ਨੇ। ਹੁਣ ਮੈਨੂੰ ਪਤਾ ਲੱਗਿਆ ਇੱਕ ਹੋਰ ਦਿੱਲੀ ਦੇ ਲੀਡਰ, ਉਹਨਾਂ ਨੂੰ ਵੀ ਉਹਨਾਂ ਨੇ ਲਾਂਭੇ ਕਰਤਾ। ਹੋਰ ਜਿਹੜਾ ਹਜੇ ਚਲੋ ਨਾਮ ਆਉਣ ਵਾਲੇ ਟਾਈਮ 'ਚ ਦੱਸ ਦਾਂਗਾ, ਮੈਨੂੰ ਵੀ ਜਰਾ ਪੁਖਤਾ ਕਰ ਲੈਣ ਦਿਓ ਕਿ ਲਾਂਭੇ ਕੀਤਾ ਗਿਆ ਇੱਕ ਦੋ ਲੀਡਰਾਂ ਨੂੰ ਹੋਰਾਂ ਨੂੰ, ਅਤੇ ਇਹ ਪੰਜਾਬ 'ਚ ਦਖਲਅੰਦਾਜ਼ੀ ਉਹਨਾਂ ਦੀ ਘਟਾਈ ਗਈ ਹੈ।
ਦੱਸ ਸਕਦੇ ਹੋ ਕੌਣ ਹੈ?
ਆਉਣ ਵਾਲਾ ਟਾਈਮ 'ਚ ਦੱਸ ਦਾਂਗੇ। ਲੇਕਿਨ ਗੱਲ ਇਹ ਹੈ ਕਿ ਹਜੇ ਪੰਜਾਬ ਦੀ ਸਿਆਸਤ ਕਰਵਟ ਲੈ ਰਹੀ ਹੈ, ਹਜੇ ਬਹੁਤ ਕੁਛ ਹੋਣਾ। ਲੇਕਿਨ ਗੱਲ ਇਹ ਹੈ ਕਿ ਜਿਹੜਾ ਭਗਵੰਤ ਮਾਨ ਹੋਰੀ ਚਾਹੁੰਦੇ ਨੇ ਕਿ ਪੰਜਾਬ ਪੱਖੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਦੇ ਜਿਹੜਾ ਪੰਜਾਬ ਦੀ ਗੱਲ ਕਰੂਗਾ ਉਹੀ ਪੰਜਾਬ ਦਾ ਪੁੱਤ ਹੈ। ਔਰ ਪੰਜਾਬ ਦੀ ਗੱਲ ਕਰਨ ਜਿਹੜੀ ਆ ਉਹਦੇ ਲਈ ਉਹਨਾਂ ਨੂੰ ਹੁਣ ਨੌਕ ਪੰਜਾਬੀਆਂ ਨੂੰ ਕਰਨਾ ਹੀ ਪੈਣਾ। ਪੰਜਾਬੀਆਂ ਨੂੰ ਨਾਲ ਖੜ੍ਹੇ ਕਰਨ ਦਾ ਤਰੀਕਾ ਤਾਂ ਇਹੀ ਹੁੰਦਾ ਕਿ ਇਹਨਾਂ ਦੀ ਅਣਖ ਨੂੰ ਵੰਗਾਰਿਆ ਜਾਵੇ ਅਤੇ ਇਹਨਾਂ ਨੂੰ ਨਾਲ ਖੜ੍ਹੇ ਕੀਤਾ ਜਾਵੇ। ਪੰਜਾਬ ਦੇ ਲੋਕ ਵੀ ਬੜੇ ਭਾਵੁਕ ਹੈ। ਜਦੋਂ ਕੋਈ ਪੰਜਾਬ ਦੇ ਬਾਰੇ ਗੱਲ ਕਰਦਾ ਕਿ ਮੈਂ ਪੰਜਾਬ ਦਾ, ਲੋਕੀ ਵੀ ਉਹਦੇ ਨਾਲ ਬੋਰੀਆ ਬਿਸਤਰਾ ਲੈ ਕੇ ਤੁਰ ਜਾਂਦੇ, ਯਾਰ ਸੱਚਾ ਪੰਜਾਬੀ ਹੋਣਾ। ਬਾਅਦ 'ਚ ਪਤਾ ਲੱਗਦਾ ਬਈ ਅਸੀਂ ਤਾਂ ਯਾਰ ਲੁੱਟੇ ਖੁੱਟੇ ਗਏ ਹਾਂ। ਤੁਸੀਂ ਦੇਖੋ, ਪਹਿਲਾਂ ਪੰਜਾਬ ਨੂੰ ਮੁਗਲਾਂ ਨੇ ਲੁੱਟਿਆ, ਫਿਰ ਬਾਬਰਾਂ ਨੇ ਲੁੱਟਿਆ, ਫਿਰ ਅੰਗਰੇਜ਼ਾਂ ਨੇ ਲੁੱਟਿਆ, ਅਤੇ ਪੰਜਾਬ ਵਾਲੇ ਪੰਜਾਬੀ ਖੜ੍ਹੇ ਰਹੇ ਬਈ ਠੀਕ ਹੈ ਯਾਰ, ਪੰਜਾਬੀ ਤਾਂ ਅਣਖ ਦੇ ਨਾਲ ਖੜ੍ਹੇ ਰਹੇ। ਫਿਰ ਅੰਗਰੇਜ਼ਾਂ ਤੋਂ ਬਾਅਦ ਸਿਆਸਤਦਾਨਾਂ ਨੇ ਲੁੱਟਣਾ ਸ਼ੁਰੂ ਕਰਤਾ। ਕਾਂਗਰਸ ਨੇ ਲੁੱਟ ਲਿਆ, ਅਕਾਲੀ ਦਲ ਨੇ ਲੁੱਟ ਲਿਆ, BJP ਵਾਲਿਆਂ ਨੇ ਜਿਹੜੀ ਸਰਕਾਰ ਸਾਂਝੀਦਾਰ ਬਣਾਈ ਸੀ ਉਹ ਅਕਾਲੀ ਦਲ ਨਾਲ ਕਰ ਗਏ। ਰਹੇ ਤਾਂ ਉਹ ਵੀ ਉਹ ਭਾਈਵਾਲ ਹੀ ਆ 1997 ਤੋਂ ਬਾਅਦ, ਜ਼ਿੰਮੇਵਾਰੀ ਤੋਂ ਭੱਜਿਆ ਨਹੀਂ ਜਾ ਸਕਦਾ। ਫਿਰ ਜਿਹੜਾ ਵਾ ਆਮ ਆਦਮੀ ਪਾਰਟੀ ਵਾਲੇ ਵੀ ਆ ਗਏ, ਫਿਰ ਵੀ ਪੰਜਾਬੀ ਜਿਹੜਾ ਅਣਖ ਦੇ ਨਾਲ ਖੜ੍ਹਾ ਹੋਇਆ, ਕਿਉਂਕਿ ਸਾਡੇ 'ਚ ਟੋਲਰੈਂਸ ਪਾਵਰ ਪੰਜਾਬੀਆਂ 'ਚ ਇੰਨੀ ਬਣ ਚੁੱਕੀ ਹੈ, ਅਸੀਂ ਇੰਨੇ ਕੁ ਤਸੀਹੇ ਸਹਿ ਚੁੱਕੇ ਹਾਂ, ਅਸੀਂ ਲੁੱਟੇ ਵੀ ਜਾ ਚੁੱਕੇ ਹਾਂ, ਕੁੱਟੇ ਵੀ ਜਾ ਚੁੱਕੇ ਹਾਂ। ਹੁਣ ਜਿਹੜਾ ਵਾ ਇਹ ਲੱਗਦਾ ਪਿਆ ਪੰਜਾਬੀਆਂ ਨੂੰ ਕਿ ਅਸੀਂ ਠੱਗੇ ਵੀ ਜਾ ਚੁੱਕੇ ਹਾਂ। ਹੁਣ ਹਜੇ ਦੇਖੋ ਕਿੱਧਰਲੇ ਪਾਸੇ ਪੰਜਾਬ ਦੀ ਸਿਆਸਤ ਨੂੰ ਕਰਵਟ ਲੈਂਦੀ ਹੈ, ਕੌਣ ਪੰਜਾਬ ਦੀ ਮਰ੍ਹਮ ਲਾਉਣ ਲਈ ਖੜ੍ਹਾ ਹੁੰਦਾ। ਲੇਕਿਨ ਜਿਹੜੀ ਪੰਜਾਬੀਆਂ ਦੀ ਅਣਖ ਦਾ ਸਵਾਲ ਹੈ ਨਾ, ਉਹ ਮੈਨੂੰ ਲੱਗਦਾ ਹੈ ਕਿ ਉਹਨੂੰ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ 'ਚ ਇੱਕ ਮੁੱਦਾ ਬਣਾਇਆ ਜਾ ਰਿਹਾ।
ਡਾਕਟਰ ਸਾਹਿਬ, pathanmajra ਮਾਮਲੇ ਦੇ ਵਿੱਚ ਜੇ ਮੈਂ ਇਸ ਨੂੰ ਇਨੀਸ਼ੀਅਲੀ ਦੇਖਾਂ ਕਿ ਗ੍ਰਿਫਤਾਰੀ ਹੋ ਜਾਂਦੀ ਹੈ ਉਹਨਾਂ ਦੇ ਬੋਲਣ ਤੋਂ ਬਾਅਦ, ਇਹ ਐ ਨਹੀਂ ਲੱਗਦਾ ਜਿਵੇਂ pathanmajra ਬੋਲੇ, ਉਹਨਾਂ ਦੇ ਬੋਲਣ ਤੋਂ ਬਾਅਦ ਗ੍ਰਿਫਤਾਰੀ ਹੋ ਗਈ ਜਾਂ ਸੋ ਕਾਲਡ ਗ੍ਰਿਫਤਾਰੀ ਹੋ ਗਈ, ਇਹ ਆਪਣਾ ਹੀ ਝੱਗਾ ਚੱਕਿਆ ਤੇ ਆਪਣਾ ਹੀ ਢਿੱਡ ਨੰਗਾ ਕਰ ਲਿਆ?
ਦੇਖੋ, ਗੱਲ ਇਹ ਹੈ ਕਿ ਮੈਂ ਤਾਂ ਪਠਾਨ ਮਾਜਰੇ ਦੀ ਤੇ ਜਨਤਾ ਦੀ ਦੋਨਾਂ ਦੀ ਹੀ ਗਲਤੀ ਕਰਾਂਗਾ ਕਿ ਪਠਾਨ ਮਾਜਰੇ ਨੇ 3.5 ਸਾਲ ਆਪਣੀਆਂ ਚੰਮ ਦੀਆਂ ਵੀ ਚਲਾਈਆਂ, ਉਹਨੇ ਪੂਰੀ ਰੇਲ ਬਣਾ ਕੇ ਰੱਖੀ ਹੈ, ਉਹਨੇ ਕੁਛ ਨਹੀਂ ਛੱਡਿਆ, ਮਾਈਨਿੰਗ ਤੋਂ ਲੈ ਕੇ ਸਾਰੇ ਉੱਤੇ ਦੋਸ਼ ਲੱਗੇ ਹੋਏ ਨੇ। ਔਰ ਪਿੱਛੇ ਜੀ ਤੁਹਾਨੂੰ
ਕਹਿੰਦੇ ਮੁੰਸ਼ੀ ਵੀ ਆਪਣੇ ਪਸੰਦ ਦਾ ਲਾਉਂਦੇ ਸੀ।
ਚਲੋ ਥਾਣਿਆਂ ਦੇ ਵਿੱਚ ਤਾਂ ਮੁਲਾਜ਼ਮ MLA ਲਵਾ ਵੀ ਲੈਣ, ਐਡੀ ਵੱਡੀ ਗੱਲ ਨਹੀਂ। ਜੇ ਤੁਹਾਡੀ ਮਾਈਨਿੰਗ ਤੇ ਹੋਰ ਕੰਮਾਂ ਦੇ ਵਿੱਚ ਦੇਖੋ, ਹੁਣ ਉੱਥੇ ਦੱਸ ਰਹੇ ਵੀ ਉਹ ਉਹਨਾਂ ਦਾ ਇੱਕ ਪੈਲੇਸ ਵੀ ਬਣ ਗਿਆ, ਇੱਕ ਬਣ ਵੀ ਰਿਹਾ ਵਾ, ਠੀਕ ਹੈ ਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਠਾਨ ਮਾਜਰੇ ਨੇ 3.5 ਸਾਲ ਰਾਜ ਕੀਤਾ, ਹੁਣ 3.5 ਸਾਲ ਤੋਂ ਬਾਅਦ ਦਿਖਦਾ ਪਿਆ ਵੀ ਪੰਜਾਬ ਦੇ ਲੋਕ ਅਣਖੀ ਨੇ, ਪੰਜਾਬ ਦੇ ਨਾਲ ਖੜ੍ਹਨਾ ਪੈਣਾ। ਇਹ ਸਾਰੇ ਕਈ MLA ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਕਈ MLA ਮੇਰੇ ਨਾਲ ਤਾਂ ਚਲੋ ਗੱਲ ਵੀ ਕਰਦੇ, ਉਹ ਕਹਿੰਦੇ ਯਾਰ ਕੀ ਕਰੀਏ, ਬੋਲਣਾ ਪੈਣਾ ਹੁਣ ਕਿਸੇ ਸਟੇਜ 'ਤੇ ਆ ਕੇ ਸਾਨੂੰ ਵੀ ਬੋਲਣਾ ਪੈਣਾ ਬਈ ਪੰਜਾਬ ਦੀ ਗੱਲ ਤਾਂ ਕਰਨੀ ਪੈਣੀ ਨਾ। ਅਤੇ ਜੇ ਪੰਜਾਬ ਅੱਜ ਹੜ੍ਹਾਂ 'ਚ ਸਾਰੇ ਦਾ ਸਾਰਾ ਪੰਜਾਬ ਸਰਕਾਰ ਨੇ 23 ਦੇ 23 ਜ਼ਿਲ੍ਹਿਆਂ ਨੂੰ ਇਹ ਕਹਿ ਦਿੱਤਾ ਕਿ ਇਹ ਬਾੜ੍ਹ ਦੇ ਅਧੀਨ ਆ ਗਏ ਨੇ, ਤੁਸੀਂ ਆਪ ਸਮਝ ਸਕਦੇ ਹੋ ਪੰਜਾਬ ਕਿੱਥੇ ਖੜ੍ਹਾ। ਪੰਜਾਬ ਨੂੰ ਜਿਹੜਾ ਰੀਹੈਬਿਲੀਟੇਟ ਕਰਨ ਲਈ ਘੱਟੋ ਘੱਟ ਖੇਤਾਂ 'ਚ ਮਿੱਟੀ ਚਲੀ ਗਈ ਹੈ, ਰੇਤਾ ਚਲੀ ਗਈ ਹੈ, ਇਹਨੂੰ ਕੱਢਣ 'ਚ ਹੀ ਸਾਲ ਲੱਗ ਜਾਣਾ। ਪੰਜਾਬ ਨੂੰ ਖੜ੍ਹੇ ਕਰਨ ਲਈ ਘੱਟੋ ਘੱਟ 1 ਲੱਖ ਕਰੋੜ ਰੁਪਈਆ ਚਾਹੀਦਾ। ਕਿਹਨੇ ਦੇਣਾ 1 ਲੱਖ ਕਰੋੜ ਰੁਪਈਆ? ਕੌਣ ਦਊਗਾ? ਅੱਜ 2 ਕਿੱਲੋ ਆਟਾ 1 ਕਿੱਲੋ ਚੌਲ ਨਾਲ ਥੋੜ੍ਹਾ ਨਾ ਕੰਮ ਚੱਲ ਜਾਣਾ। 1 ਕਿੱਲੋ ਖੰਡ ਦੇ ਜਾਓਗੇ, 2 ਦੁੱਧ ਦੇ ਪੈਕਟ ਦੇ ਜਾਓਗੇ, 4 ਪਾਣੀ ਦੀਆਂ ਬੋਤਲਾਂ ਦੇ ਜਾਓਗੇ। ਪਾਣੀ ਜਦੋਂ ਉਤਰ ਗਿਆ ਤੇ ਫਿਰ ਇਹ ਵੀ ਕਿਸੇ ਨੇ ਦੇਣ ਨਹੀਂ ਆਣੀਆਂ, ਫਿਰ ਕਿਵੇਂ ਚੱਲੂਗਾ ਪੰਜਾਬ?
ਕਰਜ਼ਾ ਹੋਰ ਵਧੂਗਾ।
ਠੀਕ ਹੈ ਨਾ, ਕਰਜ਼ਾ ਕਿਸਾਨ ਫਿਰ ਸੁਸਾਈਡ ਕਰਦਾ। ਤੇ ਇੱਕ ਜਿਹੜੀ ਗੱਲ ਹੈਗੀ ਹੈ, ਜਿਹੜੀ ਹੋਰ ਟੈਕਨੀਕਲੀ ਗੱਲ ਮੈਂ ਤੁਹਾਨੂੰ ਦੱਸਦਾ, ਪਿਛਲੇ 15 ਦਿਨ ਤੋਂ ਸੂਬਾ ਬੰਦ ਪਿਆ, ਸਾਰੇ ਸ਼ਾਪਿੰਗ ਮਾਲ ਬੰਦ ਪਏ ਨੇ, ਸਕੂਲਾਂ ਦੀਆਂ ਬੱਸਾਂ, ਸਕੂਲਾਂ ਦੇ ਵਹੀਕਲ ਸਾਰੇ ਬੰਦ ਪਏ ਨੇ, ਖਰੀਦਦਾਰੀ ਬੰਦ ਪਈ ਹੈ, ਹੋਟਲ ਖਾਲੀ ਪਏ ਨੇ। ਪੰਜਾਬ ਦੀ GST collection ਕਿੰਨੀ ਘਟੀ ਹੈ ਇਸ ਮਹੀਨੇ, ਅਗਲੇ ਮਹੀਨੇ ਤਨਖਾਹਾਂ ਦੇਣੀਆਂ, ਰਿਟਾਇਰਮੈਂਟਾਂ ਸਿਰ 'ਤੇ ਹੈਗੀਆਂ, ਪੈਸਾ ਕਿੱਥੋਂ ਦੇਣਾ? GST ਦੀ ਕਲੈਕਸ਼ਨ ਜਿਹੜੀ ਹੈ 50% ਰਹਿ ਗਈ ਹੈ, ਅਤੇ ਕਿੱਥੋਂ ਲਿਆਓਗੇ ਤੁਸੀਂ ਪੈਸਾ ਇੰਨਾ?
ਹੁਣ ਸਾਰੇ ਢਾਬੇ, ਸਾਰੀਆਂ ਚੀਜ਼ਾਂ, ਜਿੰਨੀ ਖਰੀਦਦਾਰੀ ਹੁੰਦੀ ਸੀ, ਬਰਸਾਤ ਨੇ ਢਹਿ ਢੇਰੀ ਕਰਤੀ। ਚਲੋ ਹਜੇ ਤੱਕ ਫਿਰ ਕੁਛ ਚੰਡੀਗੜ੍ਹ ਦੇ ਲਾਗੇ ਛਾਗੇ, ਮੋਹਾਲੀ ਵਾਲੇ ਪਾਸੇ ਦਾ ਚੱਲ ਫਿਰ ਉਹ ਹੈਗਾ, ਜਿਹੜਾ ਮਾਝੇ ਮਾਲਵੇ ਦਾ ਅੰਦਰਲਾ ਖੇਤਰ ਹੈਗਾ ਜਿੱਥੇ ਪਾਣੀ ਇੰਨਾ ਆ ਗਿਆ, ਉੱਥੇ ਤਾਂ ਬੰਦ ਹੀ ਹੋ ਗਿਆ, ਉੱਥੇ ਤਾਂ ਕਾਰੋਬਾਰ ਅਗਲੇ 2 ਸਾਲ ਨਹੀਂ ਚੱਲਣੇ। ਕਿਸਾਨ ਕੋਲੇ ਪੈਸਾ ਆਊਗਾ ਤੇ ਅਗਲਾ ਕੁਛ ਖਰੀਦੂਗਾ, ਜੇ ਉਹਦੇ ਕੋਲ ਉਹਦਾ ਝੋਨਾ ਹੀ ਨਹੀਂ ਵਿਕਿਆ, ਉਹਦਾ ਝੋਨਾ ਹੀ ਨਹੀਂ ਉੱਗਿਆ, ਵਿਕਿਆ ਹੀ ਨਹੀਂ, ਮੰਡੀ ਦੇ ਵਿੱਚ ਗਿਆ ਹੀ ਨਹੀਂ, ਤੇ ਉਹ ਕਿਵੇਂ ਉੱਥੋਂ ਜਿਹੜਾ ਆੜ੍ਹਤੀ ਨੂੰ ਪੈਸਾ ਚੱਲ ਜੂਗਾ ਤੇ ਕਿਵੇਂ ਉੱਥੇ ਬਾਜ਼ਾਰ ਦੇ ਪੈਸੇ ਉਤਰ ਜਾਣਗੇ। ਸੋ ਇਹ ਸਾਰਾ ਸਿਸਟਮ ਇੱਕ ਪੰਜਾਬ ਦੀ ਜਿਹੜੀ ਹੈ ਨਾ, ਜਿਹੜੀ ਅਰਥ ਵਿਵਸਥਾ ਇੱਕ ਚੇਨ 'ਚ ਚੱਲਦੀ ਆ। ਇਹ ਇੱਕ ਮਣਕਾ ਨਿਕਲ ਗਿਆ ਨਾ ਤੇ ਉਹ ਡਿੱਗ ਜਾਂਦੀ ਸਾਰੀ। ਹੁਣ ਕਿਸਾਨ ਦੀ ਫਸਲ ਨਿਕਲ ਗਈ ਵਿੱਚੋਂ, ਮੰਨ ਲਓ ਹੁਣ ਬਾਸਮਤੀ 25% ਐਤਕੀ ਘੱਟ ਹੋ ਰਹੀ ਹੈ ਪੰਜਾਬ 'ਚੋਂ। ਇੱਥੋਂ ਦੀ ਬਾਸਮਤੀ ਸਾਰੀ ਐਕਸਪੋਰਟ ਹੁੰਦੀ ਆ। ਜੇ 25% ਬਾਸਮਤੀ ਘੱਟ ਗਈ, ਐਕਸਪੋਰਟਰ ਵੀ ਮਰ ਗਿਆ, ਨਾਲ ਕਿਸਾਨ ਵੀ ਮਰ ਗਿਆ। ਕਿਸਾਨ ਨੂੰ ਤਾਂ ਚਲੋ ਰੀਹੈਬਲੀਟੇਟ ਸਰਕਾਰ ਕੁਛ ਕਰ ਦਊਗੀ ਔਖੇ ਸਿੱਧੇ ਹੋ ਕੇ, ਜਿਹੜਾ ਐਕਸਪੋਰਟਰ ਦਾ 25% ਬਿਜ਼ਨਸ ਡਿੱਗਿਆ ਉਹਨੂੰ, ਉਹਦਾ GST collection. ਸੋ ਇਸ ਕਰਕੇ ਸਾਰਾ ਇਫੈਕਟ ਪੰਜਾਬ 'ਤੇ ਹੋਇਆ ਔਰ ਮੈਨੂੰ ਲੱਗਦਾ ਕਿ ਘੱਟੋ ਘੱਟ 1 ਲੱਖ ਕਰੋੜ ਰੁਪਈਆ ਵੀ ਘੱਟ ਜਾਏਗਾ ਪੰਜਾਬ ਨੂੰ ਜਿਹੜਾ ਵਾ ਖੜ੍ਹਾ ਕਰਨ ਲਈ। ਸੋ ਆਉਣ ਵਾਲਾ ਟਾਈਮ ਅਸੀਂ ਤਾਂ ਇਹ ਕਹਿੰਦੇ ਯਾਰ ਪੰਜਾਬ ਚੜ੍ਹਦੀ ਕਲਾ 'ਚ ਹੈਗਾ, ਰਿਹਾ ਵੀ ਹੈ, ਰਹਿਣਾ ਵੀ ਚਾਹੀਦਾ। ਅੱਜ ਵੀ ਪੰਜਾਬੀਆਂ ਦਾ ਜੋਸ਼ ਉੱਚਾ ਹੈਗਾ। ਮੈਂ ਤਾਂ ਸ਼ਲਾਘਾ ਕਰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ, ਕੋਟ ਕੋਟ ਉਹਨਾਂ ਦਾ ਧੰਨਵਾਦ ਵੀ ਹੈ ਜਿਹੜੇ ਜਾ ਕੇ ਪਾਣੀ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਕੱਢ ਵੀ ਰਹੇ ਨੇ। ਹੁਣ ਮੈਨੂੰ ਇੱਕ ਮੇਰੇ ਮਿੱਤਰ ਦੱਸ ਰਹੇ ਸੀ, ਉਹਨਾਂ ਦੇ ਕੋਲ 9 ਡੰਗਰ ਸੀ, 9 ਦੇ 9 ਵਹਿ ਕੇ ਪਾਕਿਸਤਾਨ ਵੱਲ ਚਲੇ ਗਏ, ਗਾਂ ਮਰ ਗਈ, ਹੋਰ ਜਿਹੜੇ ਉੱਥੇ ਨਾਲ ਦੋ ਸੀਗੇ ਵੱਛੇ ਉਹ ਵੀ ਮਰ ਗਏ, ਘਰ ਢਹਿ ਗਿਆ। ਦੱਸੋ ਰੋਟੀ ਕਿੱਦਾਂ ਖਾਊਗਾ ਉਹ? ਮੱਝ ਇੱਕ 1 ਲੱਖ ਰੁਪਏ ਦੀ ਘੱਟੋ ਘੱਟ ਹੈ, 9 ਮੱਝਾਂ ਸੀਗੀਆਂ, 9 ਦੀਆਂ 9 ਲੱਖ। ਹੁਣ ਕਿੱਥੋਂ ਰੋਟੀ ਖਾਊਗਾ, ਕਿੱਦਾਂ ਘਰ ਬਣਾਊਗਾ? ਇੱਦਾਂ ਦੇ ਕਿੰਨੇ ਘਰ ਹੈ। ਸੋ ਪੰਜਾਬ ਨੂੰ ਖੜ੍ਹੇ ਕਰਨਾ ਪੈਣਾ ਦੁਬਾਰਾ। ਖੜ੍ਹਾ ਕਰਨ ਦੇ ਵਿੱਚ ਤਦੇ ਹੀ ਹੋ ਸਕਦਾ ਜੇ ਅੱਜ ਅਸੀਂ ਗੱਲ ਨੂੰ ਕਰੀਏ, ਕਿਉਂਕਿ ਪੰਜਾਬ ਨੂੰ ਇਹ ਖੜ੍ਹੇ ਕਰਦੇ ਕਰਦੇ ਸਾਲ 2 ਸਾਲ ਮਾਮੂਲੀ ਲੱਗ ਜਾਣੇ। ਇਸ ਆਇਆ ਨਹੀਂ ਹੈਗਾ ਕਿ ਇਹ ਹੁਣ ਬਾੜ ਨਿਕਲ ਗਈ, ਪਾਣੀ ਘੱਟ ਗਿਆ ਤੇ ਪੰਜਾਬ ਖੜ੍ਹਾ ਹੋ ਜਾਣਾ। ਘੱਟੋ ਘੱਟ ਸਾਲ 2 ਸਾਲ ਦਾ ਵਕਫਾ ਚਾਹੀਦਾ ਔਰ ਇਹ ਸਿਆਸਤਦਾਨਾਂ ਨੂੰ ਵੀ ਪਤਾ ਕਿ ਆਉਣ ਵਾਲਾ ਟਾਈਮ ਬੜਾ ਔਖਾ ਚੱਲ ਰਿਹਾ।
ਡਾਕਟਰ ਸਾਹਿਬ, ਜਾਂਦੇ ਜਾਂਦੇ ਇੱਕ ਗੱਲ ਹੋਰ ਕਰ ਜਾਈਏ। ਕਹਿੰਦੇ harmeet singh pathanmajra ਦੀ ਗੱਡੀ ਦੇ ਵਿੱਚੋਂ 3 ਪਿਸਤੌਲਾਂ ਮਿਲੀਆਂ, 2 ਰਿਵਾਲਵਰ, 1 ਪਿਸਤੌਲ। ਇਹ ਵੀ ਕਿਹਾ ਕਿ ਫਾਇਰਿੰਗ ਹੋਈ ਹੈ, ਪਰ ਇਹ ਹਜ਼ਮ ਕਰਨਾ ਔਖਾ ਆ ਕਿ ਜੇ ਫਾਇਰਿੰਗ ਹੋਈ ਹੈ ਤੇ ਕ੍ਰਾਸ ਫਾਇਰ ਨਹੀਂ ਕੀਤਾ ਗਿਆ। ਮੁੜ ਕੇ ਇਹ ਵੀ ਗੱਲ ਹੈ ਕਿ ਉਹ ਕਹਿੰਦੇ ਕਿ ਗੱਡੀ ਉੱਤੇ ਪੁਲਿਸ ਵਾਲੇ ਦੇ ਚੜਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਹ ਸਾਰਾ ਹੁਣ ਕੀ ਸਮਝੀਏ ਇਹਦੇ ਚੋਂ?
ਦੇਖੋ, ਉੱਥੇ ਕੋਈ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜੇ ਮੈਂ ਤਕਨੀਕੀ ਰੂਪ 'ਚ ਗੱਲ ਕਰਾਂ, ਹਜੇ ਕੋਈ ਪੰਜਾਬ ਪੁਲਿਸ ਨੇ FIR ਦਰਜ ਕੀਤੀ, ਉੱਥੇ ਰੇਡ ਕੀਤੀ, ਰੇਡ ਕੀਤੀ, ਹਰਿਆਣੇ ਪੁਲਿਸ ਨੂੰ ਲਿੱਤਾ ਨਹੀਂ ਨਾਲ। ਪਹਿਲਾਂ ਤਾਂ ਟੈਕਨੀਕਲੀ ਹਰਿਆਣੇ ਦੀ ਪੁਲਿਸ ਨੂੰ ਲੈਣਾ ਚਾਹੀਦਾ ਸੀ, ਪਹਿਲੀ ਲਾਈਨ ਹੈ। ਦੂਜੀ ਲਾਈਨ ਹੈ ਕਿ ਉਹਦੇ ਵਾਰੰਟ ਲੈ ਕੇ ਜਾਣੇ ਚਾਹੀਦੇ ਸੀ, ਠੀਕ ਹੈ ਨਾ? ਵਿਦਆਊਟ ਵਾਰੰਟ ਤੁਸੀਂ ਦੂਜੀ ਸਟੇਟ 'ਚ ਨਹੀਂ ਜਾ ਸਕਦੇ। ਈਵਨ ਇੱਥੇ ਵੀ ਨਹੀਂ ਕਿਸੇ ਦੇ ਘਰੇ ਰੇਡ ਕਰ ਸਕਦੇ, ਵਾਰੰਟ ਤਾਂ ਚਾਹੀਦੇ ਆ ਨਾ। ਫਿਰ ਤੁਸੀਂ ਸਟੇਟ ਚੇਂਜ ਕਰ ਰਹੇ ਹੋ, ਤੁਹਾਨੂੰ ਆਪਣੇ ਹਾਇਰ ਆਫੀਸ਼ੀਅਲਸ DIG level ਦੀ ਪਰਮਿਸ਼ਨ ਚਾਹੀਦੀ ਹੈ। ਰਾਤੀ FIR ਹੁੰਦੀ ਹੈ, ਸਵੇਰੇ 4 ਵਜੇ ਰੇਡ ਹੋ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਹੈ ਇੱਕ ਮਨ ਜਿਹੜਾ ਘੜਿਆ ਗਿਆ, ਘੜਤ ਕੀਤੀ ਗਈ ਹੈ ਇੱਕ, ਜਿਹੜੀ ਉਸ ਚੀਜ਼ ਨੂੰ ਤਸਵੀਰ ਨੂੰ ਬਣਾਇਆ ਗਿਆ। ਹਾਂ, ਉੱਥੇ ਜ਼ਰੂਰ ਹੋ ਸਕਦਾ ਕਿ ਇਹਨਾਂ ਨੇ ਪੁਲਿਸ ਨੇ ਜਾ ਕੇ ਉਹਨੂੰ ਹਿਰਾਸਤ 'ਚ ਲੈ ਲਿਆ ਹੋਵੇ, ਲੇਕਿਨ ਬਾਅਦ ਦੇ ਵਿੱਚ ਇਹ ਨਹੀਂ ਹੈਗਾ ਕਿ ਫਾਇਰਿੰਗ ਹੋਈ ਹੈ, ਕਿਉਂਕਿ ਫਾਇਰਿੰਗ ਵਾਲਾ ਤਾਂ ਉਹ ਹਰਿਆਣੇ ਦੀ ਪੁਲਿਸ ਵੀ ਕਹਿ ਰਹੀ ਹੈ ਸਾਨੂੰ ਦੱਸੋ ਕਿੱਥੇ ਫਾਇਰ ਹੋਇਆ, ਕਿਹੜੀ ਚਲਾਇਆ, ਕਿਹਨੇ ਚਲਾਇਆ, ਕਿੱਧਰੋਂ ਚੱਲਿਆ। ਤੇ ਉਹ ਜਿਹੜਾ ਵਾ ਇੰਨੀ ਛੇਤੀ ਕਿਤੇ, ਉਹ ਵੀ BJP ਦੀ ਪੁਲਿਸ ਹੈਗੀ ਆ, ਇਹ ਆਮ ਆਦਮੀ ਪਾਰਟੀ ਦੀ ਪੁਲਿਸ ਆ, ਉਹ BJP ਦੀ ਪੁਲਿਸ ਆ, ਜਿਨ੍ਹਾਂ ਨੇ ਬੱਗਾ ਰਾਹ 'ਚ ਹੀ ਡੱਕ ਲਿਆ ਸੀ ਤੇ ਬੱਗਾ ਕ੍ਰਾਸ ਨਹੀਂ ਕਰਨ ਦਿੱਤਾ ਸੀ ਉਹਨਾਂ ਨੇ। ਇਸ ਕਰਕੇ ਉੱਤੋਂ ਹੁਣ ਤੱਕ ਸਾਰੀਆਂ ਏਜੰਸੀਆਂ, ਸਾਰੀਆਂ ਹਰਿਆਣੇ ਦੀਆਂ ਪੁਲਿਸ, ਦਿੱਲੀ ਤੱਕ ਦੀਆਂ ਘੰਟੀਆਂ ਆ ਗਈਆਂ ਹੋਣੀਆਂ ਤੇ ਕਿਸੇ ਨੇ ਹੁਣ ਪੈਰ ਨਹੀਂ ਰੱਖਣਾ ਗਿੱਲੇ ਫਰਸ਼ ਤੇ। ਮੈਂ ਤਾਂ ਇਹ ਸੋਚਦਾ ਪਿਆ ਹੁਣ ਗਿੱਲੇ ਥਾਂ ਹੀ ਕਿਸੇ ਨੇ ਪੈਰ ਰੱਖਣ ਤੋਂ ਘਬਰਾਉਣਾ ਹੈ ਵੀ ਮੈਂ ਇੱਦਾਂ ਦੀ ਸਟੇਟਮੈਂਟ ਦੇਵਾਂ। ਹਜੇ ਤੱਕ ਉਹ DSP ਦਾ ਪਰਚਾ ਦਿੱਲੀਓਂ ਗਲੋਂ ਨਹੀਂ ਲਿਹਾ ਜਿਹੜਾ ਬੱਗੇ ਨੂੰ ਫੜ ਕੇ ਲਿਆਏ ਸੀ। ਉਹਨਾਂ ਨੇ ਕਿਡਨੈਪਿੰਗ ਦਾ ਪਰਚਾ ਦੇ ਦਿੱਤਾ ਉੱਥੇ ਤੇ ਹਜੇ ਤੱਕ ਉਹ ਪਰਚਾ ਕੈਂਸਲ ਨਹੀਂ ਹੋਇਆ। ਇਸ ਕਰਕੇ ਅਫਸਰ ਵੀ ਥੋੜ੍ਹਾ ਦੇਖਦੇ ਪਏ ਨੇ, ਸਾਲ ਸਵਾ ਸਾਲ ਰਹਿ ਗਿਆ ਸਰਕਾਰ ਨੂੰ, ਵੀ ਕੱਲ੍ਹ ਨੂੰ ਇਹ ਨਾ ਹੋਵੇ ਸਾਡੇ ਪੇਟੇ ਪੈ ਜਾਏ। ਤੇ ਅਸੀਂ ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਪਟਿਆਲੇ ਦੇ 4 SHO ਟੰਗੇ ਪਏ ਆ ਤੇ ਉੱਧਰੋਂ DSP Delhi ਟੰਗਿਆ ਹੋਇਆ, ਡਰਦੇ ਵੀ ਨੇ। ਦੇਖੋ ਕਾਨੂੰਨ ਜਿਹੜਾ ਨਾ, ਕਾਨੂੰਨ ਦੇ ਵਿੱਚ ਦੂਜੀਆਂ ਸਟੇਟਾਂ ਦੀ ਵੀ ਪੁਲਿਸ ਕੰਮ ਕਰਦੀ ਆ, ਹਰਿਆਣੇ ਦੇ DGP ਵੀ ਆ, ਦਿੱਲੀ ਦੀ ਹੋਮ ਮਿਨਿਸਟਰੀ ਬੈਠੀ ਆ ਸਿਰ ਤੇ। ਇੰਨੀ ਛੇਤੀ ਨਹੀਂ ਹੁੰਦਾ ਉੱਥੇ ਕੁਛ ਵੀ ਮਤਲਬ ਜਿਹੜਾ ਹੋ ਜਾਏ। ਮੈਨੂੰ ਬਾਕੀ ਆਉਣ ਵਾਲਾ ਟਾਈਮ ਦੱਸੂਗਾ। ਮੈਂ ਤੁਹਾਨੂੰ ਦੱਸਿਆ ਸਿਆਸਤ ਬਹੁਤ ਪੰਜਾਬ ਦੀ ਫਿਰਕੀ ਲੈ ਰਹੀ ਆ।
ਕੁਝ ਲੱਗਿਆ ਵੈਸੇ ਪਤਾ pathanmajra ਕਿੱਥੇ ਹੈਗੇ ਨੇ ਹੁਣ?
pathanmajra ਜਿੱਥੇ ਵੀ ਹੋਊਗਾ ਵਧੀਆ ਹੀ ਹੋਊਗਾ। pathanmajra ਕਿਹੜਾ ਕੋਈ ਤੇ ਦੌੜਿਆ, ਮੈਂ MLA ਹੈਗਾ ਪੰਜਾਬ ਦਾ, ਇੰਨਾ ਨਹੀਂ ਛੇਤੀ ਕਿਤੇ ਦੌੜ ਸਕਦਾ ਕੋਈ।
ਠੀਕ ਹੈ ਜੀ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਖਿਰ ਇਹ ਕੱਲ ਘੁੰਮ ਕੇ ਕਿੱਧਰ ਨੂੰ ਜਾਂਦੀ ਹੈ, ਕੀ ਕੁਝ ਬਣਦਾ ਇਹਦੇ ਵਿੱਚੋਂ। ਖੈਰ ਦੱਸਦੇ ਰਵਾਂਗੇ। ਦੂਜੇ ਪਾਸੇ ਪੰਜਾਬ ਦੀ ਸਥਿਤੀ ਛੇਤੀ ਦਰੁਸਤ ਹੋ ਜਾਵੇ ਇਹਦੀ ਅਰਦਾਸ ਵੀ ਕਰਾਂਗੇ ਔਰ ਹਰ ਕੋਈ ਕਰਦਾ ਪਿਆ। ਤੁਸੀਂ ਬਣੇ ਰਹੋ, ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਵਾਂਗੇ। ਬਣੇ ਰਹੋ Oneindia Punjabi ਤੇ।